ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਸਰਕਾਰ ਅੱਗੇ ਇਹੀ ਬੇਨਤੀ ਆ ਵੀ ਆਹ ਜੋ ਹੜ੍ਹ ਪੀੜਤ ਨਾਲ ਸਾਡੇ ਨੁਕਸਾਨ ਹੋਏ ਨੇ, 2-2 ਮਹੀਨੇ ਅਸੀਂ ਮੋਟਰਾਂ ਤੇ ਖੱਜਲ ਖਰਾਬ ਹੁੰਦੇ ਮਰ ਗਏ ਆਂ, ਸੱਪਾਂ ਦੀਆਂ ਸਿਰੀਆਂ ਫੇਂਹਦੇ ਮਰ ਗਏ ਆਂ। ਹੁਣ ਪੈਲੀਆਂ ਵੱਲ ਕੋਈ ਕਿਸਾਨ ਜਾ ਕੇ ਖੁਸ਼ ਨਹੀਂ। ਪਰ ਭਾਵੇਂ ਅਸੀਂ ਘਰ ਬਹਿ ਵੀ ਰਹਾਂਗੇ, ਫਿਰ ਵੀ ਉੱਠਾਂਗੇ ਤੇ ਇਹਨੂੰ ਬੀਜਾਂਗੇ। ਮਿਹਰਬਾਨੀ ਕਰਕੇ ਸਰਕਾਰ ਸਾਨੂੰ 40 ਤੋਂ 50 ਹਜ਼ਾਰ ਰੁਪਈਆ ਕਿੱਲੇ ਪ੍ਰਤੀ ਦਿੱਤਾ ਜਾਏ। ਪੈਲੀ ਪੈਲੀ ਦੇ ਵਿੱਚ ਜਾ ਕੇ ਪਟਵਾਰੀ ਗਰਦੌਰੀਆਂ ਕਰਨ। ਜੋ ਕਿਸੇ ਦਾ ਨੁਕਸਾਨ ਹੋਇਆ, ਇੱਕ ਪਿੰਡ ਵਿੱਚ ਬਹਿ ਕੇ ਇਹ ਨਹੀਂ ਹੋਣਾ ਚਾਹੀਦਾ ਵੀ ਅਸੀਂ ਇੱਥੇ ਬੈਠੇ ਕਰ ਦਿਆਂਗੇ। ਤੇ ਬਾਕੀ 20-20 ਹਜ਼ਾਰ ਰੁਪਈਆ ਖਰਚਾ ਤੇ ਇੱਕ ਫਸਲ ਤਾਂ ਬੀਜਣ ਤੇ ਹੀ ਆ ਜਾਂਦਾ। ਮਿਹਰਬਾਨੀ ਕਰਕੇ ਚਾਹੇ ਤੇ ਆਹ ਪੰਚਾਇਤ ਵਾਲੀਆਂ ਜਿਹੜੀਆਂ ਪੈਲੀਆਂ, ਇਹਨਾਂ ਤੇ ਪੰਚਾਇਤ ਪੈਸੇ ਦੇ ਇੱਕ ਇੱਕ ਫਸਲ ਦੇ। ਜੇ ਨਹੀਂ ਪੰਚਾਇਤ ਨੇ ਹੁਣ ਪੈਸੇ ਵਾਪਸ ਕਰਨੇ ਤੇ ਅਗਲੇ ਸਾਲ ਉਹਨਾਂ ਜ਼ਿਮੀਂਦਾਰਾਂ ਨੂੰ ਜਿਹੜੀਆਂ ਪੈਲੀਆਂ ਨੇ ਉਸੇ ਰੇਟ ਦੇ ਉੱਤੇ ਇੱਕ ਇੱਕ ਸਾਲ ਵਾਸਤੇ ਦਿੱਤੀਆਂ ਜਾਣ, ਜਿਹੜਾ ਕਿ ਆਹ ਪੈਸੇ ਜਿਹੜੇ ਰਹਿੰਦੇ ਨੇ ਉਹ ਅਗਲੇ ਸਾਲ ਵਿੱਚ ਮੁੜ ਕੇ ਪਾਏ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਜਿਹੜਾ ਹੜ੍ਹ 27 ਤਰੀਕ 9ਵਾਂ ਮਹੀਨਾ 2025 ਵਿੱਚ ਆਇਆ, ਇਸ ਹੜ੍ਹ ਨੇ ਕਿਸਾਨਾਂ ਦਾ ਇੰਨਾ ਨੁਕਸਾਨ ਕੀਤਾ ਵਾ ਵੀ ਜਿਹਦੀ ਭਰਪਾਈ ਕਰਨੀ ਬਹੁਤ ਔਖੀ ਹੈ। ਅਸੀਂ ਇਹ ਗੱਲ ਨਹੀਂ ਕਹਿੰਦੇ ਵੀ ਸਰਕਾਰ ਸਾਨੂੰ ਇਹਦਾ ਮੁਆਵਜ਼ਾ, ਜਿਵੇਂ ਹੁਣ 60-60, 70-70 ਹਜ਼ਾਰ ਰੁਪਏ ਦਾ ਕਿੱਲਾ ਜਿਹੜਾ ਝੋਨਾ ਨਿਕਲਦਾ, ਉਹ ਸਾਨੂੰ ਪੂਰਾ ਮੁਆਵਜ਼ਾ ਦੇ। ਪਰ ਅਸੀਂ ਇਹ ਗੱਲ ਕਹਿੰਦੇ ਹਾਂ ਸਰਕਾਰ ਨੂੰ ਵੀ ਸਾਨੂੰ ਪੂਰਾ ਮੁਆਵਜ਼ਾ ਨਹੀਂ ਦੇ ਸਕਦੇ, ਪਰ ਸਾਨੂੰ ਇਹਦਾ ਅੱਧ ਤੋਂ ਤਾਂਹ ਜਿਹੜਾ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਖਰਚੇ ਬਹੁਤ ਨੇ। 6000 ਰੁਪਈਆ ਤੇ ਹੁਣ ਸਿੱਧੀ ਲਵਾਈ ਚੱਲਣ ਡਈ ਆ, ਬਾਕੀ ਖਾਦਾਂ ਪੈਂਦੀਆਂ ਨੇ, ਡਾਇਆ ਵਾ, ਯੂਰੀਆ ਵਾ, ਹੋਰ ਕਈ ਪ੍ਰਕਾਰ ਦੀਆਂ ਖਾਦਾਂ ਪੈਂਦੀਆਂ। ਜਦੋਂ ਉਹੋ ਜਿਹਾ ਸਮਾਂ ਆਉਂਦਾ ਤੇ ਬਾਅਦ ਚ ਯੂਰੀਆ ਵੀ ਨਹੀਂ ਦਿੰਦੇ ਦੁਕਾਨਦਾਰ। ਉਹ ਕਹਿੰਦੇ ਨਾਲ ਆਹ ਦਵਾਈ ਲਓ ਤੇ ਫੇਰ ਅਸੀਂ ਤੁਹਾਨੂੰ ਯੂਰੀਆ ਦੇਣੀ ਆ, ਤੇ ਜਿਹੜੀ ਸਾਨੂੰ ਦਵਾਈ ਦੀ ਲੋੜ ਵੀ ਨਹੀਂ। ਇਹ ਵੀ ਸਰਕਾਰਾਂ ਨੂੰ ਆਪਣੇ ਹਿੱਤ ਵਿੱਚ ਰੱਖਣ ਦੀ ਗੱਲ ਜਿਹੜੀ ਮਨ ਦੇ ਵਿੱਚ ਇਹਨੂੰ ਵੀ ਵਿਚਾਰਨ ਵੀ ਇਹ ਵੀ ਕਿਸਾਨ ਨਾਲ ਜਿਹੜਾ ਧੋਖਾ ਨਾ ਹੋਵੇ। ਬਾਕੀ ਆਹ ਝਾਤੀ ਮਾਰੋ, ਅਸੀਂ ਇਸ ਵੇਲੇ ਪਿੰਡ ਮਾਨੇਪੁਰ ਤੇ ਡੇਹਰੀਵਾਲ ਦੀ ਜਿਹੜੀ ਸਾਂਝੀ ਜ਼ਮੀਨ ਦੀ ਹੱਦ ਆ, ਉੱਥੇ ਖਲੋਤੇ ਆਂ। ਆਹ ਭਾਈ ਸਾਹਿਬ ਤੁਹਾਨੂੰ ਦੱਸਦੇ ਨੇ, ਸਾਡਾ ਚਾਰ ਚੁਫੇਰੇ ਬਿਲਕੁਲ ਜਿਹੜਾ 100% ਆ, ਉਹ ਨੁਕਸਾਨ ਹੋ ਗਿਆ। ਆਹ ਜਿਹੜਾ ਧੁੱਸੀ ਲੱਗਦੀ ਹੈ ਕਿਰਨ ਦੇ ਨਾਲ ਨਾਲ, ਉਹਰ ਤੋਂ ਜਿਹੜੇ ਉੱਪਰਲੇ ਝੋਨੇ ਨੇ, ਉਹਨਾਂ ਦਾ 75% ਜਿਹੜਾ ਨੁਕਸਾਨ ਹੋ ਗਿਆ 100 ਦੇ ਵਿੱਚੋਂ। ਸਿਰਫ 25% ਝੋਨੇ ਬਚੇ ਨੇ। ਉਹ ਵੀ ਹੁਣ ਇਹ ਨਹੀਂ ਪਤਾ ਵੀ ਉਹ ਪੱਤਲ ਹੈ ਕਿ ਜਾਂ ਉਹ ਦਾਣੇ ਕੋਈ ਨਿਕਲਣਗੇ, ਕਿਉਂਕਿ ਡੱਬ ਖਰਬੇ ਜਿਹੇ ਦਾਣੇ ਹੋ ਗਏ ਨੇ ਜਦੋਂ ਪਾਣੀ ਫਿਰਨ ਦੇ ਨਾਲ। ਤੇ ਹੁਣ ਜਦੋਂ ਇਹ ਨਾ ਹੋਏ ਕਿ ਮੁਲਾਜ਼ਮ ਆਉਣ ਤੇ ਉਹ ਵੇਖਣ ਵੀ ਇਹ ਜਿਹੜੇ ਝੋਨੇ ਆ ਸਹੀ ਨੇ, ਨਹੀਂ, ਇਹਨਾਂ ਨੂੰ ਬਿਲਕੁਲ ਗਰਾਊਂਡ ਲੈਵਲ ਤੇ ਜਾ ਕੇ ਵੇਖਿਆ ਜਾਏ, ਦੂਰੋਂ ਨਾ ਵੇਖ ਕੇ ਚਲੇ ਜਾਣ, ਕਿਉਂਕਿ ਹਰਿਆਲੀ ਝੋਨਿਆਂ ਉੱਤੋਂ ਉੱਤੋਂ ਫੜੀ ਹੈ, ਬਾਕੀ ਇਹਨਾਂ 'ਚ ਦਾਣਾ ਕੋਈ ਨਹੀਂਗਾ। ਇਹ ਸਾਡੀ ਸਰਕਾਰ ਨੂੰ ਬੇਨਤੀ ਆ ਵੀ ਇਹਨਾਂ ਦਾ ਜਿਹੜਾ ਬਣਦਾ ਹੱਕ ਆ ਮੁਆਵਜ਼ਾ, ਉਹ ਕਿਸਾਨਾਂ ਨੂੰ ਦਿੱਤਾ ਜਾਵੇ, ਕਿਉਂਕਿ ਕਿਸਾਨ ਫੇਰ ਹੀ ਬਚ ਸਕਦਾ, ਕਿਸਾਨ ਫੇਰ ਹੀ ਅੱਗੇ ਕਿਸਾਨੀ ਕਰ ਸਕਦਾ, ਕਿਉਂਕਿ ਕਿਸਾਨ ਨੇ ਚੁੱਕ ਚੁੱਕ ਕੇ ਕਰਜ਼ੇ ਇਹ ਜਿਹੜੀਆਂ ਫੇਰ ਫਸਲਾਂ ਪੈਦਾ ਕੀਤੀਆਂ ਨੇ, ਤੇ ਜਦੋਂ ਸਾਡੇ ਕੋਲ ਫਸਲਾਂ ਹੀ ਮਰ ਜਾਣਗੀਆਂ ਤੇ ਫੇਰ ਸਾਨੂੰ ਅੱਗੋਂ ਕਿਸੇ ਨੇ ਕਰਜ਼ਾ ਵੀ ਨਹੀਂ ਦੇਣਾ।
ਚਾਹੇ ਨਿੱਕਾ ਕਿਸਾਨ ਆ, ਚਾਹੇ ਵੱਡਾ ਕਿਸਾਨ ਆ, ਹੈ ਸਾਰੇ ਕਰਜ਼ਾਈ ਨੇ। ਇਹ ਸਾਡੀ ਬੇਨਤੀ ਹੈ ਸਰਕਾਰ ਨੂੰ ਕਿ ਜਿੰਨਾ ਵੀ ਮੁਆਵਜ਼ਾ ਬਣਦਾ, ਉਹਨੂੰ ਬਿਲਕੁਲ ਗਰਾਊਂਡ ਲੈਵਲ ਤੇ ਆਣ ਕੇ ਵੇਖਿਆ ਜਾਵੇ। ਇਹ ਨਾ ਹੋਵੇ ਵੀ ਉੱਥੋਂ ਹੀ ਲਿਖ ਦੇਣ, ਜਿਨ੍ਹਾਂ ਦੇ ਨਹੀਂ ਮਰੇ ਉੱਚੀਆਂ ਥਾਵਾਂ ਦੇ ਵਿੱਚ, ਉਹਨਾਂ ਨੂੰ ਜਾ ਕੇ ਉਹ ਲਿਖ ਦੇਣ ਵੀ ਉਹਨਾਂ ਦੇ ਮਰੇ ਆ ਤੇ ਜਿਨ੍ਹਾਂ ਦੇ ਮਰੇ ਨੇ ਉਹਨਾਂ ਦੇ ਲਿਖੇ ਨਾ ਜਾਣ। ਇਹ ਸਾਡੀ ਬੇਨਤੀ ਪ੍ਰਵਾਨ ਕੀਤੀ ਜਾਵੇ। ਇਹਨੂੰ ਬਿਲਕੁਲ ਗਰਾਊਂਡ ਲੈਵਲ ਤੇ ਵੇਖਿਆ ਜਾਏ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਹਰਜਾਨਾ ਭਰਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।